ਚੱਲ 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 ਚੱਲ। ਓਏ ਦੇਖੀ ਹੌਲੀ ਹੌਲੀ। ਓਏ ਆ ਕਿੱਧਰ ਲੈ ਗਿਆ ਯਾਰ ਮੈਨੂੰ? ਓਏ ਆ ਕਿੱਧਰ ਲੈ ਗਿਆ ਯਾਰ? ਸੱਟ ਵੱਜੂ ਯਾਰ ਤੁਹਾਡੀ ਭੈਣ। ਹੋ ਹੋ ਹੋ। ਉਹ ਕਿੱਥੇ ਯਾਰ? ਆਹ ਕੀ ਪੰਗਾ ਲਿਆ ਯਾਰ? ਸੱਟ ਵੱਜੂਗੀ ਐਵੇਂ ਯਾਰ। ਓਏ ਹੋਰ ਗੋਡਾ ਮੋਢਾ ਤੜਾ ਦੇਗਾ ਮੇਰੇ ਭੈਣ। ਪਹਿਲਾਂ ਪਿਓ ਦੀਆਂ ਲੱਤਾਂ ਬਾਹਾਂ ਨਹੀਂ ਕੰਮ ਕਰਦੀ। ਓਏ ਨਹੀਂ ਯਾਰ, ਮੈਨੂੰ ਤਾਂ ਉਤਾਰ ਦੇ ਯਾਰ ਇੱਥੇ। ਓਏ ਹੌਲੀ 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 ਹੌਲੀ।
भाई साहब, कहाँ जा रहे हो, ऊपर के नीचे?
ਓਏ ਉੱਪਰ ਜਾ ਰਿਹਾ। ਮੈਨੂੰ ਕਿਹੜਾ ਚਲਾਉਣਾ ਆਉਂਦਾ ਏ।
सर, पैर लगा लो पहले, इसमें लगाओ पैर।
ਓਏ ਆ ਪਾ ਯਾਰ ਮੇਰੇ ਪੈਰ।
पैर लगाओ, ऊपर उठाओ आप। हाँ।
ਅੱਛਾ, ਇਧਰੋਂ ਪਾਊਗਾ, ਮੈਂ ਪੁੱਠਾ ਪਾਈ ਜਾਂਦਾ ਸੀ। ਓਏ ਹੌਲੀ ਲੈ ਕੇ ਚੱਲੋ ਨਾ ਯਾਰ, ਪਿੱਛੇ ਸਾਰੇ ਘੋੜੇ ਡਰ ਜਾਂਦੇ ਆ।